ਮੱਥਾ ਟੇਕ ਕੇ ਬਾਬਾ ਬਜ਼ੁਰਗ ਬੇਬੇ ਨਾਲ ਕਰ ਗਿਆ ਅਜਹੀ ਹਰਕਤ ਬੇਬੇ ਨੂੰ ਦੇਖ ਕੇ ਬਾਬੇ ਦੀ ਨੀਅਤ ਵਿੱਚ ਆਈ ਸੀ ਖੋਟ ਫਿਰ ਬਾਬੇ ਨੇ ਦੇਖਿਆ ਕਿ ਇੱਥੇ ਲੱਗਿਆ ਹੋਇਆ ਕੈਮਰਾ ਤਾਂ ਲੈ ਗਿਆ ਦੁਕਾਨ ਦੇ ਪਿੱਛੇ ਫਿਰ ਉੱਥੇ ਹਰਕਤ ਕਰਕੇ ਹੋਇਆ ਫਰਾਰ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਕਿ ਬਜ਼ੁਰਗ ਕਿਸੇ ਔਰਤ ਕੋਲ ਬੈਠੀ ਆ ਉਸ ਨੂੰ ਆਪਣੀਆਂ ਭੋਲੀਆਂ ਭਾਲੀਆਂ ਗੱਲਾਂ ਦੇ ਵਿੱਚ ਲਗਾ ਲੈਂਦੀ ਹੈ ਅਤੇ ਬਾਬੇ ਵਾਰੀਦਾਲ ਜੀ ਐ ਫਿਰ ਬਜ਼ੁਰਗ ਇਸ ਦੀਆਂ ਗੱਲਾਂ ਤੇ ਵਿਸ਼ਵਾਸ ਕਰਕੇ ਤੇ ਜਦੋਂ ਉਹ ਪਖੰਡੀ ਆਉਂਦਾ ਉਸ ਦੇ ਪੈਰੀ ਹੱਥ ਲਾ ਦਿੰਦੀ ਐ ਤੇ ਉਸ ਤੋਂ ਬਾਅਦ ਇਹ ਬਾਬਾ ਔਰਤ ਨੂੰ ਸੋਨੇ ਦੇ ਗਹਿਣੇ ਉਤਾਰਨ ਲਈ ਕਹਿੰਦਾ ਤਾਂ ਉਤਾਰ ਕੇ ਫੜਾਉਂਦੀ ਐ ਤਾਂ ਬਾਬਾ ਫਰਾਰ ਹੋ ਗਿਆ ਤੇ ਬੇਬੇ ਰੋਲਾ ਪਾਉਂਦੀ ਹੀ ਰਹਗੀ ਤੇ ਇਹ ਸਾਰੀ ਘਟਨਾ ਕੈਮਰੇ ਦੇ ਵਿੱਚ ਕੈਦ ਹੋਈ ਐ ਕਿ ਕਿਸ ਤਰੀਕੇ ਦੇ ਨਾਲ ਬਜ਼ੁਰਗ ਬੇਬੇ ਔਰਤ ਦੇ ਨਾਲ ਗੱਲਾਂ ਮਾਰਦੀ ਸੀ ਤਾਂ ਫਿਰ ਬਜ਼ੁਰਗ ਨੇ ਕੀ ਦੱਸਿਆ ਆਓ ਸੁਣਦੇ ਹਾਂ ਪਰ ਸੋਨੀ ਜਨਾਨੀ ਨੇ ਮੈਨੂੰ ਕਿਹਾ ਉਹ ਬੰਦਾ ਇੱਕ ਆਇਆ ਮੈਂ ਅਡਰੈਸ ਪੁੱਛਦਾ ਸੀ ਆ ਵੀ ਇਹ ਕਿਤੇ ਬਾਹਰ ਕਿਥੇ ਮੈਂ ਕਿਹਾ ਇਧਰਲੇ ਪਾਸੇ ਹੈਗਾ ਉਹਨਾਂ ਨੇ ਜਨਾਨੀ ਕਾ ਗਈ ਕਦੇ ਬਾਬਾ ਬੜਾ ਪਹੁੰਚੇ ਆਇਆ ਤੁਹਾਨੂੰ ਅਸ਼ੀਰਵਾਦ ਦਿੱਤਾ ਤੇ ਬਹੁਤ ਕੁਝ ਬਹੁਤ ਸ਼ਾਂਤ ਸੁਖ ਸ਼ਾਂਤੀ ਘਰ ਚ ਰਹਿੰਦੀ ਹੈ ਤੇ ਹੁਣ ਤੁਸੀਂ ਤੈਨੂੰ ਕਪੜਾ ਦੇਣਗੇ ਕਪੜਾ ਲੈ ਲਈ ਤੇ ਮੈਂ ਉਹਦੀ ਗੱਲ ਤੇ ਅਗ ਮੈਂ ਕਿ ਫੜਕ ਹੋਏਗਾ ਕੋਈ ਉਹਨੇ ਇਹਨੂੰ ਮੈਨੂੰ ਉਧਰ ਲੈ ਗਿਆ ਆਪਣੇ ਉਹ ਰਿਜ਼ੌਰਟ ਕੋਲੇ ਜੋਟੇ ਦੇ ਬਾਹਰ ਬੰਨੇ ਤੇ ਕਹਿੰਦਾ ਉਹਦੇ ਪਾਸੇ ਤੇ ਹੋ ਕੇ ਤੁਹਾਨੂੰ ਅਸੀਂ ਇਹ ਵੀ ਆਦਿਨਾ ਕਪੜਾ ਦੇਵਾਂਗਾ ਕਪੜੇ ਤੇ ਆਪਣਾ ਸਮਾਨ ਲੈ ਬਰੇਡੋ ਪੈਸੇ ਵੀ ਦੇ ਰਿਹਾ ਉਹ ਵੀ ਪਾ ਲੋ ਵਿੱਚ ਮੈਂ ਪੈਸੇ ਤਾਂ ਪਾਏ ਹੀ ਨਹੀਂ ਗੇ 300 ਰੁਪਏ ਪਾਏ ਸੀਗੇ ਤੇ ਬਾਕੀ ਉਹ ਸਮਾਨ ਮੇਰਾ ਕਹਿੰਦਾ ਤੂੰ ਆਪ ਦਾ ਕਪੜੇ ਲੈ ਲਾ ਲੋ ਮੈਂ ਇਹ ਤਾਂ ਤੂੰ ਬੰਨ ਕੇ ਮੰਦਰ ਚ ਰੱਖ ਦੇ ਯਾ ਗੱਲ ਚ ਪਾਇਆ ਸੀ ਕਿਸ ਤਰ੍ਹਾਂ ਕੀ ਚੂੜੀ ਵਾਚ ਪਾਈ ਸੀ ਮੈਂ ਨਹੀਂ ਜਿਹੜਾ ਲੈ ਕੇ ਗਿਆ ਸੋਨਾ ਸੀ ਕਿ ਸੋਨਾ ਸੀ ਕਿੰਨਾ ਸੋਨਾ 27 ਗ੍ਰਾਮ ਸੀ ਟੋਟਾ ਸੋਨਾ 20 ਗ੍ਰਾਮ ਦੀਆਂ ਚੂੜੀਆਂ ਸੀ ਪੂਰੀ ਇੱਕ ਚੂੜੀ ਸੀ ਕੜੇ ਵਾਂਗ ਸੀ ਤੇ ਇੱਕ ਸੀਗਾ ਮੰਦਰੀ ਸੀ ਮੇਰੀ ਨਾਂ ਲਿਖਿਆ ਹੈ ਮੇਰਾ ਉੱਤੇ ਬੇਟਾ ਆ ਜੀ ਆਹ ਕੀ ਉਹਨੇ ਲੋਫਾ ਉਹਨੇ ਮਾਂ ਦਿੱਤਾ ਆਪਣਾ ਕਪੜਾ ਦਿੱਤਾ ਇਹਦੇ ਤੇ ਰੇਟ ਲਾ ਹਾਂ ਇਹਦੇ ਲਪੇੜ ਕੇ ਰੱਖ ਦੇ ਇਹ ਰੇਪੇੜ ਕੇ ਰੱਖ ਦੇ ਰੱਖ ਦੇਣਾ ਮੈਂ ਮੰਤਰ ਪੜਨਾ ਘਰੇ ਜਾ ਕੇ ਰੱਖ ਦੇ ਕਰ ਸੋ ਸ਼ਾਂਤੀ ਰਹੇਗੀ ਘਰ ਜਾ ਕੇ ਪਾ ਲਿਆ ਯੋ ਜਨਾਨੀ ਨੇ ਤੁਹਾਡੇ ਕਿਸ ਤਰ੍ਹਾਂ ਲਾਲਚ ਲਾਈ ਜਨਾਨੀ ਜਿਸ ਤਰ੍ਹਾਂ ਆਇਆ ਕਿ ਕਹਿੰਦੇ ਬਹੁਤ ਪਹੁੰਚਿਆ ਸੰਤ ਕਿੱਥੇ ਮਿਲਦੇ ਨੇ ਮਹਿਤਾਬ ਲੈਣੇ ਅਸ਼ੀਰਵਾਦ ਚਲੋ ਅਪ ਇਕੱਠੇ ਲੈਣੇ ਚੱਲ ਕੇ ਅਸ਼ੀਰਵਾਦ 15 ਮਿੰਟ ਕਰਦੀ ਦੀ ਗੱਲਬਾਤ 15 ਮਿੰਟ ਲਾਲਚ ਲਾਈ ਰੱਖਿਆ ਲਾਲਚ ਲਾਈ ਰੱਖਿਆ ਨਾ ਉਹਨੇ ਦੇਚ ਬੰਦਾ ਆ ਲੰਘੇ ਗਿਆ ਆ ਇਹ ਮੈਨੂੰ ਨਹੀਂ ਪਤਾ ਕਹਿੰਦੇ ਆਪਾ ਬਾਬਾ ਜੀ ਫੇਰ ਆ ਗਏ ਨੇ ਕਹਿੰਦੇ ਕਿ ਬਾਬੇ ਦਾ ਆਸ਼ੀਰਵਾਦ ਲਓ ਆਹ ਕਹਿੰਦੇ ਸੁੱਖ ਸ਼ਾਂਤੀ ਰਹਿੰਦੀ ਹੈ ਫਰਾਂਡਾ ਮੈਂ ਕਿਹਾ ਸਾਨੂੰ ਸੁੱਖ ਸ਼ਾਂਤੀ ਸਾਨੂੰ ਕਦੇ ਕਮੀ ਨਹੀਂ ਕੀਤੀ ਇਹਦੀ ਇਹਦੀ ਜਿਹੜੀ ਤੁਹਾਡੀ ਕਿੱਡੀ ਕੀਮਤ ਸੀ ਜਿਹੜਾ ਲੈ ਕੇ ਗਿਆ ਹੈ ਸਾਬਲਾ ਸਪੈਨਸ 27 ਗ੍ਰਾਮ ਸੋਨਾ ਸੀ 7 7000 ਰੁਪਏ ਹੋਏ ਨੇ 10 ਗ੍ਰਾਮ ਦਾ ਪੈਸੇ ਵੀ ਸੀਗੇ ਨਹੀਂ ਪੈਸੇ ਨਹੀਂ ਸੀ ਪੈਸੇ 20 ਰੁਪਏ ਸੀ ਵੀ ਰੋ ਨੇ ਪਾਏ ਸੀ 20 ਰੁਪਏ ਕਹਿੰਦੇ ਇਹ ਪੈਸੇ ਹੀ ਪਾਉਂਦਾ 20 ਰੁਪਏ ਕਹਿੰਦੇ ਬੜ ਤੇੜਾ ਹੈ ਤੁਹਾਨੂੰ ਬੇਕੂ ਬਣਾ ਗਿਆ ਬੇਕੂ ਬਣਾ ਗਿਆ ਔਰ ਕੀ ਮੰਗਦੇ ਤੇ ਲਿਆ ਹੋਇਆ ਇਹੋ ਜਿਹਾ ਇਹੇ ਮੰਗੇ ਨੇ ਮੇਰੇ ਚੀਜ਼ਾਂ ਮੈਨੂੰ ਵਾਪਸ ਮਿਲੀਆਂ ਚਾਹੀਦੀਆਂ ਬੰਦੇ ਫੜੀਚਨੇ ਚਾਹੀਦੇ ਆ। ਔਰ ਰਹੀ ਉਹ ਜੇ ਹਾਂਜੀ। ਔਰ ਕਦੇ ਨਹੀਂ ਵਖੀ ਸੀ। ਔਰ ਕਦੇ ਨਹੀਂ ਵਖੀ ਹੋ। ਤਾਂ ਆਏ ਆਵਾਜ਼ ਜਾਣ ਲੰਗੇ ਜਾਂਦੀ ਜਾਈਂ ਨੇ ਕਿਹਾ ਇਹਨਾਂ ਧਿਆਨ ਕਰ ਬਸ। ਗੱਲਾਂ ਮਾਰਦੀ ਇਹ ਕੁੜੀਆਂ ਵੀ ਪਛਾਣਦੇ ਹੋ। ਹਾਂ ਮੈਂ ਪਛਾਣ ਲਾਂ ਉਸੇ ਨੂੰ ਪਛਾਣ ਲਾਂਗੇ। ਹਾਂ ਹਾਂ। ਬੰਦੇ ਨੂੰ ਪਛਾਣ ਲਾਂਗੇ ਉਹਨੂੰ ਵੀ ਥਾਣੇ ਨੂੰ ਨਹੀਂ ਸਮਝ ਨਹੀਂ ਆ। ਪਹਿਲਾਂ ਕਦੇ ਨਹੀਂ ਵਖੀ ਇੱਥੇ। ਨਹੀਂ। ਸਾਰੀ ਘਟਨਾ ਉਸ ਦੁਕਾਨ ਤੇ ਲੱਗੇ ਕੈਮਰੇ ਦੇ ਵਿੱਚ ਕੈਲਦ ਹੋਈ। ਹਾਲਾਂਕਿ ਜਦੋਂ ਸੋਨੇ ਦੇ ਗਹਿਣੇ ਉਤਾਰ ਉਦੋਂ ਜਿਹੜੀ ਕਿ ਇਹ ਬਜ਼ੁਰਗ ਮਹਿਲਾ ਸਮੇਤ ਪਖੰਡੀ ਸਮੇਤ ਜਿਹੜੀ ਦੁਕਾਨ ਦੇ ਪਿੱਛੇ ਚਲੀ ਜਾਂਦੀ ਹੈ ਜਿੱਥੋਂ ਰਾਜ ਰਾਣੀ ਬ੍ਰੈਡਲੈਂਡ ਆਈ ਸੀ ਦੁਕਾਨਦਾਰ ਨੇ ਦੱਸਿਆ ਕਿ ਤਿੰਨ ਲੋਕ ਲਗਾਤਾਰ ਚੱਕਰ ਮਾਰ ਰਹੇ ਸੀ ਅਤੇ ਇਹਨਾਂ ਨੇ ਪਹਿਲਾਂ ਤਾਂ ਮਹਿਲਾ ਨੂੰ ਗੱਲਾਂ ਦੇ ਵਿੱਚ ਲਾਇਆ ਪਰ ਉਸ ਨੂੰ ਇਹ ਲੱਗਿਆ ਕਿ ਉਹ ਲੋਕ ਰਾਜ ਰਾਣੀ ਦੇ ਜਾਣਕਾਰ ਹੋਣਗੇ ਪਰ ਬਾਅਦ ਵਿੱਚ ਪਤਾ ਲੱਗਿਆ ਕਿ ਉਹ ਤਾਂ ਲੁਟੇਰੇ ਸੀ ਉਹਨਾਂ ਨੂੰ ਕੋਈ ਸਮਝ ਨਾ ਆਇਆ ਸੀ ਕਿ ਬ੍ਰੈਡ ਵਗੈਰਾ ਲੈਣਾ ਸੀ ਹਾਂ ਪਰ ਇਹਨਾਂ ਨੂੰ ਕਿਸੇ ਲੇਡੀਜ਼ ਨੇ ਪਹਿਲੇ ਰੋਕ ਲਿਆ ਉਹ ਬੈਠੇ ਬੈਠੇ ਗੱਲਾਂ ਮਾਰਨ ਲੱਗ ਪਏ ਨਾਲ ਮਨ ਲੱਗਿਆ ਕੋਈ ਨਾ ਰਿਲੇਟਿਵ ਨੇ ਜਾਣ ਪਛਾਣਦੇ ਨੇ 15-20 ਮਿੰਟਾਂ ਅੰਨੀ ਗੱਲਾਂ ਮਾਰੀਆਂ ਉਤੋਂ ਕੋਈ ਬੰਦਾ ਆਇਆ ਬਾਬਾ ਬਣ ਕੇ ਉਹਨੇ ਆਂਟੀ ਨੂੰ ਅਸ਼ੀਰਵਾਦ ਦਿੱਤਾ ਆਂਟੀ ਉਸ ਤੋਂ ਬਾਅਦ ਬਿਲਕੁਲ ਯਾਨੀ ਸੁੰਨ ਹੀ ਹੋ ਗਏ ਆਂਟੀ ਸਾਰਾ ਸੁਣਨਾ ਲਾ ਕੇ ਵੜਾ ਤਾ ਉਹਨਾਂ ਦਾ ਚੌਂਕ 'ਚ ਫੜਾਇਆ ਬੇਦੀ ਕਾਂਕੇ ਨਹੀਂ ਫੜਾਇਆ ਫਿਰ ਉਸ ਤੋਂ ਬਾਅਦ ਆਂਟੀ ਰੋਲਾ ਪਾਤਾ ਮੇਰਾ ਲੁੱਟੇ ਗੇ ਲੁੱਟੇ ਗੇ ਮਾਈ ਪਾਸ ਚੱਲੇ ਵੀ ਆਂਟੀ ਦਾ ਸੁਣਨਾ ਲਾ ਕੇ ਲੈ ਗਏ ਸਰ ਉਹ ਬੰਦੇ ਬੇਕੂਮ ਲਾ ਗਏ ਨੇ ਪਹਿਲਾਂ ਲਾਲ ਚਲਾਈ ਰੱਖਿਆ ਇੱਕ ਕੁਰਸੀ ਨਾਲ ਦੋ ਬੰਦੇ ਸੀ ਇੱਕ ਸਰਦਾਰ ਸੀ ਇੱਕ ਬਜ਼ੁਰਗ ਸੀ ਕੋਈ 60-70 ਸਾਲ ਦਾ ਹੋਣਾ ਬਾਬਾ ਹਾਂ ਬਿਲਕੁਲ ਬਿਲਕੁਲ ਯਾਨੀ ਤਿੰਨ ਕੋਲ ਖਸਨ ਨੁਕਸਾਨ ਹੋਇਆ ਹੈ ਥਾਣੇ ਰਿਪੋਰਟ ਲਖਾ ਪੀ ਇਹਨਾਂ ਨੇ ਹੁਣ ਪੁਲਿਸ ਵੇਖੋ ਕੀ ਕਾਰਵਾਈ ਕਰਦੀ ਹੈ ਰੋਈਪੁਰ ਦਾ ਬਹੁਤ ਬੁਰਾ ਹਾਲ ਹੈ ਆਪਣੇ ਦਾ ਲੁੱਟਾਂ ਖੋਵਾਂ ਚੋਰੀਆਂ ਡਕਤੀਆਂ ਆਮ ਹੋ ਗਿਆ ਨੇ ਪ੍ਰਸ਼ਾਸਨ ਆਪਣਾ ਸੁੱਤਾ ਹੀ ਪਿਆ ਸੋਏ ਲੋ ਨਵੇਂ ਤਰੀਕੇ ਆ ਗਏ ਨੇ ਨਵੇਂ ਤਰੀਕੇ ਆ ਗਏ ਨੇ ਜੇ মিডিਆ ਨਾ ਹੋਵੇ ਤੇ ਬੇੜਾ ਗਰਕ ਹੋਏ ਪਤਾ ਨਾ ਚੱਲੇ ਵੀ ਕਿੰਨੇ ਨਕੀ ਠੱਗੀ ਹੋ ਰਹੀ ਹੈ ਮੈਂ ਕਿੰਨਾ ਵੀ ਕੋਈ ਠੱਲ ਪਾਣੀ ਚਾਹੀਦੀ ਹੈ ਪੁਲਿਸ ਜਾਵੇ ਤਾਂ ਕੀ ਨਹੀਂ ਕਰ ਸਕਦੀ ਵੀ ਆਮ ਨੋਰਮਲ ਗੱਲ ਹੋ ਗਿਆ ਨੇ ਜਿਹੜੇ ਲੁੱਟਾਂ ਹੋ ਮਾਇਕਲ ਖੇਰ ਪੀੜਤ ਮਹਿਲਾ ਵੱਲੋਂ ਪੁਲਿਸ ਨੂੰ ਇਸ ਦੀ ਸ਼ਿਕਾਇਤ ਦਰਜ ਕਰਵਾਈ ਗਈ ਹੈ ਤੇ ਪੁਲਿਸ ਜਲਦ ਹੀ આરોપી ਨੂੰ ਫੜ ਲੈਣ ਦੀ ਗੱਲ ਕਰ ਰਹੀ ਹੈ ਤੇ ਆਸ-ਪਾਸ ਲੱਗੇ ਸੀਸੀਟੀਵੀ ਕੈਮਰੇ ਵੀ ਖੰਘਾਲ ਰਹੀ ਹੈ ਸੋ ਜੋਦੋ ਵੀ ਇਸ ਅਜਿਹੀ ਕੋਈ ਘਟਨਾ ਹੁੰਦੀ ਹੈ ਤੇ ਇਸ ਘਟਨਾ ਤੋਂ ਸਬਕ ਲੈਣ ਦੀ ਲੋੜ ਹੈ ਕਿ ਬਿਨਾਂ ਜਾਣ ਪਹਿਚਾਣ ਤੋਂ ਕਿਸੇ ਨਾਲ ਵੀ ਜ਼ਿਆਦਾ ਗੱਲਬਾਤ ਨਾ ਕਰੋ ਅਤੇ ਇਸ ਤਰ੍ਹਾਂ ਦੇ ਢੋਂਗੀ ਬਾਬਿਆਂ ਦੇ ਚੱਕਰਾਂ ਦੇ ਵਿੱਚ ਫਸ ਕੇ ਆਪਣੀ ਮਿਹਨਤ ਦੀ ਕਮਾਈ ਨਾ ਗਵਾਓ ਹਕੀਕਤ ਟੀਵੀ ਪੰਜਾਬੀ ਲਈ ਫਿਰੋਜ਼ਪੁਰ ਤੋਂ ਸੁਖਚੰਦ ਸਿੰਘ ਦੀ ਰਿਪੋਰਟ